ਸਾਰੇ ਆਪਣੇ ਕੋਈ ਨਾ ਕੋਈ ਮਨੋਕਾਮਨਾ ਲੈ ਕੇ ਆਉਂਦੇ ਨੇ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰੀਆਂ ਹੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਮੇਰਾ ਸਾਰੇ ਕੰਮ ਰੁਕੇ ਹੋਏ ਸਾਰੇ ਪ੍ਰਮਾਤਮਾ ਨੇ ਸਹੀ ਕੀਤੇ ਨੇ। ਜਿਹੜਾ ਕੋਈ ਇੱਥੇ ਸੱਚੇ ਮਨ ਨਾਲ ਆਉਂਦਾ, ਉਹਨੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਸਬਰ ਸੰਤੋਖ ਕਹਿੰਦੇ ਹੁੰਦੇ ਪ੍ਰਮਾਤਮਾ, ਜਿਹੜਾ ਬੰਦਾ ਸਬਰ ਕਰ ਗਿਆ ਉਹਨੂੰ ਸਾਰਾ ਕੁਝ ਹੀ ਮਿਲ ਜਾਂਦਾ। ਟਾਈਮ ਜ਼ਰੂਰ ਲੱਗਦਾ, ਮਹਾਰਾਜ ਦੇ ਦਰ ਤੇ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਟਾਈਮ ਜ਼ਰੂਰ ਲੱਗਦਾ, ਸਾਰਾ ਕੁਝ ਮਿਲ ਜਾਂਦਾ ਜੀ ਇੱਥੋਂ। ਮੈਂ ਖੁਦ ਤੇ ਗੱਲ ਲਾ ਕੇ ਕਹਿੰਦਾ ਜੀ, ਮੈਨੂੰ ਸਾਰਾ ਕੁਝ ਹੀ ਇੱਥੋਂ ਹੀ ਮਿਲਿਆ। ਮੈਨੂੰ ਕੁਝ ਮੰਗਣ ਦੀ ਲੋੜ ਨਹੀਂ ਪਈ, ਮੈਨੂੰ ਸਾਰਾ ਕੁਝ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ ਆਪ ਹੀ ਦੇ ਦਿੱਤਾ। ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਮਾਡਲ ਟਾਊਨ ਵਿਖੇ ਗੁਰਦੁਆਰਾ 'ਚ ਕਾਫੀ ਸੰਗਤਾਂ ਦਾ ਇਕੱਠ ਆ ਤੇ ਸਾਰੇ ਆਪਣੇ ਕੋਈ ਨਾ ਕੋਈ ਮਨੋਕਾਮਨਾ ਲੈ ਕੇ ਆਉਂਦੇ ਨੇ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰੀਆਂ ਹੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਕਿਉਂਕਿ ਮੈਂ ਵੀ ਕਹਿੰਦਾ ਵੀ ਮੇਰਾ ਸਾਰੇ ਕੰਮ ਰੁਕੇ ਹੋਏ ਸਾਰੇ ਪ੍ਰਮਾਤਮਾ ਨੇ ਸਹੀ ਕੀਤੇ ਨੇ। ਜਿਹੜਾ ਕੋਈ ਇੱਥੇ ਸੱਚੇ ਮਨ ਨਾਲ ਆਉਂਦਾ, ਉਹਨੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਠੀਕ ਹੈ ਜੀ। ਤੇ ਸਬਰ ਸੰਤੋਖ ਕਹਿੰਦੇ ਹੁੰਦੇ ਪ੍ਰਮਾਤਮਾ, ਜਿਹੜਾ ਬੰਦਾ ਸਬਰ ਕਰ ਗਿਆ ਉਹਨੂੰ ਸਾਰਾ ਕੁਝ ਹੀ ਮਿਲ ਜਾਂਦਾ। ਟਾਈਮ ਜ਼ਰੂਰ ਲੱਗਦਾ, ਮਹਾਰਾਜ ਦੇ ਦਰ ਤੇ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਟਾਈਮ ਜ਼ਰੂਰ ਲੱਗਦਾ, ਸਾਰਾ ਕੁਝ ਮਿਲ ਜਾਂਦਾ ਜੀ ਇੱਥੋਂ। ਤੇ ਆਪਾਂ ਮੈਨੂੰ ਵੀ ਮਿਲਿਆ, ਆਪਾਂ ਕਹਿੰਦੇ ਵੀ ਇਹ ਕਿਸੇ ਨੂੰ ਨਹੀਂ ਮਿਲਿਆ, ਮੈਨੂੰ ਮਿਲਿਆ ਪੱਕਾ। ਮੈਂ ਖੁਦ ਤੇ ਗੱਲ ਲਾ ਕੇ ਕਹਿੰਦਾ ਜੀ, ਮੈਨੂੰ ਸਾਰਾ ਕੁਝ ਹੀ ਇੱਥੋਂ ਹੀ ਮਿਲਿਆ। ਮੈਨੂੰ ਕੁਝ ਮੰਗਣ ਦੀ ਲੋੜ ਨਹੀਂ ਪਈ, ਮੈਨੂੰ ਸਾਰਾ ਕੁਝ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ ਆਪ ਹੀ ਦੇ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਮਾਡਲ ਟਾਊਨ ਵਿਖੇ ਗੁਰਦੁਆਰਾ 'ਚ ਕਾਫੀ ਸੰਗਤਾਂ ਦਾ ਇਕੱਠ ਆ ਤੇ ਸਾਰੇ ਆਪਣੇ ਕੋਈ ਨਾ ਕੋਈ ਮਨੋਕਾਮਨਾ ਲੈ ਕੇ ਆਉਂਦੇ ਨੇ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰੀਆਂ ਹੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਕਿਉਂਕਿ ਮੈਂ ਵੀ ਕਹਿੰਦਾ ਵੀ ਮੇਰਾ ਸਾਰੇ ਕੰਮ ਰੁਕੇ ਹੋਏ ਸਾਰੇ ਪ੍ਰਮਾਤਮਾ ਨੇ ਸਹੀ ਕੀਤੇ ਨੇ। ਜਿਹੜਾ ਕੋਈ ਇੱਥੇ ਸੱਚੇ ਮਨ ਨਾਲ ਆਉਂਦਾ, ਉਹਨੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਠੀਕ ਹੈ ਜੀ। ਤੇ ਸਬਰ ਸੰਤੋਖ ਕਹਿੰਦੇ ਹੁੰਦੇ ਪ੍ਰਮਾਤਮਾ, ਜਿਹੜਾ ਬੰਦਾ ਸਬਰ ਕਰ ਗਿਆ ਉਹਨੂੰ ਸਾਰਾ ਕੁਝ ਹੀ ਮਿਲ ਜਾਂਦਾ। ਟਾਈਮ ਜ਼ਰੂਰ ਲੱਗਦਾ, ਮਹਾਰਾਜ ਦੇ ਦਰ ਤੇ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਟਾਈਮ ਜ਼ਰੂਰ ਲੱਗਦਾ, ਸਾਰਾ ਕੁਝ ਮਿਲ ਜਾਂਦਾ ਜੀ ਇੱਥੋਂ। ਤੇ ਆਪਾਂ ਮੈਨੂੰ ਵੀ ਮਿਲਿਆ, ਆਪਾਂ ਕਹਿੰਦੇ ਵੀ ਇਹ ਕਿਸੇ ਨੂੰ ਨਹੀਂ ਮਿਲਿਆ, ਮੈਨੂੰ ਮਿਲਿਆ ਪੱਕਾ। ਮੈਂ ਖੁਦ ਤੇ ਗੱਲ ਲਾ ਕੇ ਕਹਿੰਦਾ ਜੀ, ਮੈਨੂੰ ਸਾਰਾ ਕੁਝ ਹੀ ਇੱਥੋਂ ਹੀ ਮਿਲਿਆ। ਮੈਨੂੰ ਕੁਝ ਮੰਗਣ ਦੀ ਲੋੜ ਨਹੀਂ ਪਈ, ਮੈਨੂੰ ਸਾਰਾ ਕੁਝ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ ਆਪ ਹੀ ਦੇ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਮਾਡਲ ਟਾਊਨ ਵਿਖੇ ਗੁਰਦੁਆਰਾ 'ਚ ਕਾਫੀ ਸੰਗਤਾਂ ਦਾ ਇਕੱਠ ਆ ਤੇ ਸਾਰੇ ਆਪਣੇ ਕੋਈ ਨਾ ਕੋਈ ਮਨੋਕਾਮਨਾ ਲੈ ਕੇ ਆਉਂਦੇ ਨੇ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰੀਆਂ ਹੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਕਿਉਂਕਿ ਮੈਂ ਵੀ ਕਹਿੰਦਾ ਵੀ ਮੇਰਾ ਸਾਰੇ ਕੰਮ ਰੁਕੇ ਹੋਏ ਸਾਰੇ ਪ੍ਰਮਾਤਮਾ ਨੇ ਸਹੀ ਕੀਤੇ ਨੇ। ਜਿਹੜਾ ਕੋਈ ਇੱਥੇ ਸੱਚੇ ਮਨ ਨਾਲ ਆਉਂਦਾ, ਉਹਨੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਠੀਕ ਹੈ ਜੀ। ਤੇ ਸਬਰ ਸੰਤੋਖ ਕਹਿੰਦੇ ਹੁੰਦੇ ਪ੍ਰਮਾਤਮਾ, ਜਿਹੜਾ ਬੰਦਾ ਸਬਰ ਕਰ ਗਿਆ ਉਹਨੂੰ ਸਾਰਾ ਕੁਝ ਹੀ ਮਿਲ ਜਾਂਦਾ। ਟਾਈਮ ਜ਼ਰੂਰ ਲੱਗਦਾ, ਮਹਾਰਾਜ ਦੇ ਦਰ ਤੇ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਟਾਈਮ ਜ਼ਰੂਰ ਲੱਗਦਾ, ਸਾਰਾ ਕੁਝ ਮਿਲ ਜਾਂਦਾ ਜੀ ਇੱਥੋਂ। ਤੇ ਆਪਾਂ ਮੈਨੂੰ ਵੀ ਮਿਲਿਆ, ਆਪਾਂ ਕਹਿੰਦੇ ਵੀ ਇਹ ਕਿਸੇ ਨੂੰ ਨਹੀਂ ਮਿਲਿਆ, ਮੈਨੂੰ ਮਿਲਿਆ ਪੱਕਾ। ਮੈਂ ਖੁਦ ਤੇ ਗੱਲ ਲਾ ਕੇ ਕਹਿੰਦਾ ਜੀ, ਮੈਨੂੰ ਸਾਰਾ ਕੁਝ ਹੀ ਇੱਥੋਂ ਹੀ ਮਿਲਿਆ। ਮੈਨੂੰ ਕੁਝ ਮੰਗਣ ਦੀ ਲੋੜ ਨਹੀਂ ਪਈ, ਮੈਨੂੰ ਸਾਰਾ ਕੁਝ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ ਆਪ ਹੀ ਦੇ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।